Hare Hare Rama, Hare Krishna, Krishna Krishna, Hare Hare, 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 Hare Hare, Hare Hare, Hare Hare। तूने पुण्य किए, हरि रोज तेरे घर आते हैं। राधे कौन से तूने पुण्य किए, हरि रोज तेरे घर आते हैं। राधे कौन से तूने पुण्य किए। राधे जब सोलह श्रृंगार करे, राधे जब सोलह श्रृंगार करे, प्रभु दर्पण आप दिखाते हो, प्रभु दर्पण आप दिखाते हो। राधे राधे कौन से तूने पुण्य किए, हरि रोज तेरे घर आते हैं। राधे कौन से तूने पुण्य किए। राधे जब भोजन तैयार करे, राधे जब भोजन तैयार, हरि मांग मांग कर खाते हैं। राधे कौन से तूने पुण्य किए, हरि रोज तेरे घर आते हैं। राधे कौन से तूने पुण्य किए, हरि रोज तेरे घर आते हैं। राधे कौन से तूने पुण्य किए।
ਕੋਮਲ ਬੇਟਾ।
ਇੱਕ ਪੰਜਾਬੀ Song ਵੀ ਗਾ ਦਿਓ।
ਪੰਜਾਬੀ Song।
ਪਾਣੀ ਹੋ ਗਿਆ ਖੂਹਾਂ ਦਾ ਗੁਲਾਬੀ ਪਾਣੀ
ਰਜਤ, ਰਜਤ।
ਹੋ ਗਿਆ ਖੂਹਾਂ ਦਾ, ਵੇਲਾ ਹੋ ਗਿਆ ਏ ਅੱਜ ਤੋਂ ਰੂਹਾਂ ਦਾ, ਵੇਲਾ ਹੋ ਗਿਆ ਏ ਅੱਜ ਤੋਂ ਰੂਹਾਂ ਦਾ। ਖਿੜ ਗਿਆ ਅੱਗੇ ਸੋਹਣੀ ਸੁੰਨੀਆਂ ਥਾਵਾਂ ਤੇ, ਜਿਵੇਂ ਜੱਗ ਕਰਨੀ ਕੱਚੀਆਂ ਰਾਹਾਂ ਤੇ, ਸ਼ਗਨ ਮਨਾਉਂਦਿਆਂ ਨੂੰ ਚੜ੍ਹ ਗਏ ਤਾਰੇ ਨੀ, ਲਿਸ਼ ਲਿਸ਼ ਕਰਦਾ ਏ ਸੁਹਾਪਣ ਮੂੰਹਾਂ ਦਾ, ਗੁਲਾਬੀ ਪਾਣੀ ਨੀ ਹੋ ਗਿਆ ਖੂਹਾਂ ਦਾ, ਵੇਲਾ ਹੋ ਗਿਆ ਏ ਅੱਜ ਤੋਂ ਰੂਹਾਂ ਦਾ।
Very good, very
Very good. ਬਹੁਤ ਅੱਛਾ ਕਮਲ। Hare Krishna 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 Hare Hare, Hare Rama Hare Krishna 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 Hare Hare, Hare Rama Hare Krishna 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 Hare Hare, Hare Rama Hare Krishna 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 Hare Hare Rama Hare Krishna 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 Hare Hare, Hare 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 Hare.
ਬਹੁਤ ਵਧੀਆ, well done, keep it up.
ਆਨ ਵਸੋ ਵਰਿੰਦਾਵਨ ਮੇਂ, ਮੇਰੀ ਉਮਰ ਬੀਤ ਗਈ ਗੋਕੁਲ ਮੇਂ। ਸ਼ਮਾ ਆਨ ਵਸੋ ਵਰਿੰਦਾਵਨ ਮੇਂ, ਮੇਰੀ ਉਮਰ ਬੀਤ ਗਈ ਗੋਕੁਲ ਮੇਂ। ਸ਼ਮਾ ਆਨ ਸ਼ਮਾ ਆਨ ਵਰਿੰਦਾਵਨ ਮੇਂ। श्याम रस्ते में बाग लगा जाना, श्याम रस्ते में बाग लगा जाना, फूल बीनूंगी तेरी माला के लिए, फूल बीनूंगी तेरी माला के लिए। श्यामा आन बसो वृंदावन में, मेरी उम्र बीत गई गोकुल में। श्यामा आन वृंदावन वन में। श्यामा मुरली मधुर सुना जाना, श्यामा मुरली मधुर सुना जाना, मोहे आके दरस दिखा जाना, मोहे आके दरस दिखा जाना। में मेरी उम्र बीत गोकुल में, श्यामा आन बसो वृंदावन में।
ਬਹੁਤ ਅੱਛੇ।
देवा श्री कृष्ण गोविंद हरे मुरारे, हे नाथ नारायण वासुदेवा। एक नाथ स्वामी सखा हमारे, एक नाथ स्वामी सखा हमारे, हे नाथ नारायण वासुदेवा। राधे कृष्ण राधे कृष्ण राधे कृष्ण राधे राधे कृष्ण राधे कृष्ण वासुदेवा। श्री कृष्ण गोविंद हरे मुरारी, हे नाथ नारायण वासुदेवा।
अच्छा, सर को पकड़ा देते हैं बस। हाँ, अच्छा।
ਗੁਰਮੀਤ ਸਰ ਨੂੰ, ਖੁਸ਼ਬੂ ਮੈਮ ਦੇ ਉਹਨਾਂ ਦੇ।
ਜੀ, ਅ, ਅੱਜ ਗਵਰਨਮੈਂਟ ਗਰਲ ਸਕੂਲ ਦੇ ਵਿੱਚ ਜੋ ਅ, ਸਕੂਲ ਹੈ, ਉੱਥੇ ਇੱਕ ਲੜਕੀ ਹੈ ਕੋਮਲ, ਸਪੈਸ਼ਲ ਚਿਲਡਰਨ ਦੇ ਵਿੱਚ ਬੱਚਾ ਆ ਜਾਂਦਾ ਹੈ ਔਰ ਬੱਚੇ ਦੀ ਅ, ਬੇਸ਼ੱਕ ਅ, ਅ, ਅੱਖਾਂ ਤੋਂ ਬੱਚਾ ਨਹੀਂ ਦੇਖ ਪਾਉਂਦਾ, ਪਰ ਉਹਦੀ ਜਿਹੜੀ ਆਵਾਜ਼ ਹੈ ਬਹੁਤ ਸੁਰੀਲੀ ਹੈ। ਕਹਿੰਦੇ ਨੇ ਪਰਮਾਤਮਾ ਨੇ ਅਗਰ ਅ, ਇੱਕ ਚੀਜ਼ ਮੁਕੰਮਲ ਨਾ ਕੀਤੀ ਹੋਵੇ ਤਾਂ ਉਹਨੂੰ ਕਿਸੇ ਹੋਰ ਚੀਜ਼ 'ਚ ਅ, ਜਿਹੜਾ ਮੁਕੰਮਲ ਕਰ ਦਿੱਤਾ ਜਾਂਦਾ ਹੈ। ਤਾਂ ਬੱਚੇ 'ਚ ਬੜੀ ਵਧੀਆ ਕੁਆਲਿਟੀ ਹੈ, ਬੱਚਾ ਸੁਰਾਂ ਦਾ ਬੜਾ ਧਨੀ ਹੈ, ਕੋਮਲ ਲੜਕੀ ਹੈ। ਔਰ ਅੱਜ ਅ, ਆਟੋ ਯੂਨੀਅਨ ਦੇ ਨਾਲ ਮਿਲ ਕੇ ਔਰ ਸਾਡੀ ਸੁਸਾਇਟੀ ਸ਼ੇਰੀ ਜੀ, ਅ, ਨਾਲ ਹੀ ਸਾਬੀ ਜੀ ਜੋ ਕਿ ਆਟੋ ਯੂਨੀਅਨ ਦੇ ਪ੍ਰਧਾਨ ਨੇ, ਸਾਰੇ ਅਹੁਦੇਦਾਰ ਇੱਥੇ ਮੌਜੂਦ ਨੇ ਔਰ doctor B D Sachdeva memorial welfare society ਦੇ ਸਾਰੇ ਅਹੁਦੇਦਾਰ ਸਾਹਿਬਾਨ ਸਾਰੇ ਇਕੱਠੇ ਹੋਏ ਆ ਔਰ ਖੁਸ਼ਬੂ ਮੈਮ ਅ, ਜੋ ਕਿ ਮੇਰੋ ਚਿਕਿਤਸਕ ਅ, ਆਪਣਾ ਚਲਾ ਰਹੇ ਨੇ, ਤਾਂ ਉਹ ਵੀ ਵਿਸ਼ੇਸ਼ ਤੌਰ ਸਾਡੇ ਨਾਲ ਪਹੁੰਚੇ ਨੇ, ਤਾਂ ਮੈਂ ਧੰਨਵਾਦ ਵੀ ਕਰਦੀ ਹਾਂ। ਔਰ ਅ, ਬੱਚੇ ਨੂੰ ਜਿਹੜਾ ਇਹ ਅ, ਹਾਰਮੋਨੀਅਮ ਅ, ਜਿਹੜਾ ਇਹ ਗਿਫਟ ਕੀਤਾ ਗਿਆ ਔਰ ਇਹ ਦੇਣ ਦਾ ਮਤਲਬ ਸਿਰਫ ਇਹ ਹੈ ਕਿ ਅ, ਬੱਚੇ ਦੇ ਵਿੱਚ ਇੱਕ ਕਲਾ ਹੈ, ਇੱਕ ਟੈਲੈਂਟ ਹੈ ਔਰ ਨਾਲ ਹੀ ਸੁਸਾਇਟੀ ਵੱਲੋਂ ਇੱਕ ਸਪੀਕਰ ਜਿਹੜਾ ਇਹ ਬੱਚੇ ਨੂੰ ਦਿੱਤਾ ਗਿਆ ਹੈ, ਨਾਲ ਹੀ ਬਲੌਕਸ ਦਿੱਤੇ ਗਏ ਨੇ ਅ, ਤਾਂ ਕਿ ਬੱਚੇ ਦੀ ਜਿਹੜੀ ਕਾਈਨਸਥੈਟਿਕ ਜਿਹੜੀ ਸਕਿੱਲ ਹੈ, ਉਹ ਵੀ ਨਾਲ ਨਾਲ ਜਿਹੜੀ ਜ਼ਰੂਰ ਡਿਵੈਲਪ ਹੋਵੇ।
ਮੈਮ ਵੱਲੋਂ ਹਜ਼ਾਰ ਰੁਪਏ ਵੀ
ਤਾਂ ਮੈਮ ਵੱਲੋਂ ਜਿਹੜੇ ਨੇ ਅ, ਬੱਚੇ ਦੀ ਐਨਕਰੇਜਮੈਂਟ ਵਾਸਤੇ ਵੀ ਬੱਚੇ ਨੂੰ ਦਿੱਤਾ ਗਿਆ ਹੈ, ਇਨਾਮ ਦਿੱਤਾ ਗਿਆ ਹੈ। ਤਾਂ ਇਹੀ ਕਵਾਂਗੀ ਕਿ ਟੈਲੈਂਟ ਹੈ ਔਰ ਟੈਲੈਂਟ ਨੂੰ ਪਹਿਚਾਨ ਕੇ ਔਰ ਉਸ ਬੱਚੇ ਨੂੰ ਐਪਰੀਸ਼ੀਏਟ ਕਰਨ ਦੀ ਜਿਹੜੀ ਜ਼ਰੂਰਤ ਸੀ, ਉਹ ਅੱਜ ਸੁਸਾਇਟੀ ਵੱਲੋਂ, ਅ, ਸ਼ੇਰੀ ਜੀ ਵੱਲੋਂ, ਆਟੋ ਯੂਨੀਅਨ ਅ, ਵੱਲੋਂ ਜਿਹੜੀ ਹੈ, ਉਹ ਸਾਡੀ ਜਿਹੜੀ ਸੁਸਾਇਟੀ ਵੱਲੋਂ, ਸਾਰੇ ਮੈਂਬਰਾਂ ਵੱਲੋਂ ਜਿਹੜੀ ਹੈ, ਉਹ ਚੀਜ਼ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਅੱਗੇ ਵੀ ਭਵਿੱਖ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਵੇਗੀ ਤਾਂ ਅਸੀਂ ਅ, ਜਿਹੜਾ ਹੈ ਹਰ ਤਰੀਕੇ ਦੇ ਨਾਲ ਬੱਚੇ ਦੇ ਟੈਲੈਂਟ ਨੂੰ ਡਿਵੈਲਪ ਕਰਨ ਵਾਸਤੇ, ਇਹਦੀ ਕੁਆਲਿਟੀ ਨੂੰ ਉਭਾਰਨ ਵਾਸਤੇ, ਇਹਦੀ ਸਕਿੱਲ ਡਿਵੈਲਪਮੈਂਟ ਵਾਸਤੇ ਹਰ ਇੱਕ ਤਰੀਕੇ ਨਾਲ ਅਸੀਂ ਤਿਆਰ ਰਵਾਂਗੇ। ਔਰ ਅਸੀਂ ਅੱਜ ਸਪੈਸ਼ਲੀ ਜਿਹੜਾ ਇਹ ਅ, ਪ੍ਰਤਾਪ ਬਾਗ ਦੇ ਵਿੱਚ ਆਏ ਹਾਂ, ਜਿੱਥੇ ਬੱਚੇ ਨੂੰ ਇਹ ਹਾਰਮੋਨੀਅਮ ਜਿਹੜਾ ਹੈ ਅ, ਦਿੱਤਾ ਗਿਆ ਹੈ।
ਹਾਂਜੀ, ਖੁਸ਼ਬੂ ਮੈਮ।
Thank you ma'am.
ਆ ਮਾਈਕ ਦੇ ਦਿਓ।
ਦੋਨੋਂ ਹੱਥ 'ਚ ਪਕੜ ਲਓ ਮੈਡਮ, ਉਹ ਵੀ ਪਕੜ ਲਓ।
हाँ बेटा, एक शेरी अंकल का, खुशबू मैम का और पूजा मैम का एक साथ मिलकर thank you कर
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਜੋ ਛੋਟੇ ਬੱਚੇ ਦੇ ਵਿੱਚ ਇੰਨਾ ਹੁਨਰ ਹੈ?
ਸਭ ਤੋਂ ਪਹਿਲਾਂ ਮੈਂ ਬੀਡੀ ਵੈਲਫੇਅਰ ਸੁਸਾਇਟੀ ਦਾ ਤਹਿ ਦਿਲ ਤੋਂ ਹਮੇਸ਼ਾ ਲਈ ਧੰਨਵਾਦ ਕਰਦੀ ਹਾਂ, ਜੋ ਇਹੋ ਜਿਹੇ ਅ, ਖੂਬਸੂਰਤ ਪ੍ਰੋਜੈਕਟ ਆਪਣੇ ਲਈ ਲੈ ਕੇ ਆਉਂਦੇ ਨੇ ਤੇ ਪੂਰੀ ਸੁਸਾਇਟੀ ਨੂੰ ਇੱਕ ਆਪਣੀ ਰਿਸਪੌਂਸਿਬਿਲਿਟੀ ਦਾ ਇੱਕ ਸਾਈਨ ਦਿੰਦੇ ਨੇ ਕਿ ਤੁਸੀਂ ਜਾਗੋ ਤੇ ਸਾਡੇ ਨਾਲ ਚੱਲੋ, ਕਿ ਅੱਜ ਦੇ ਟਾਈਮ ਵਿੱਚ ਬਹੁਤ ਸਾਰੀ ਚੀਜ਼ਾਂ ਦੀ ਲੋਕਾਂ ਨੂੰ ਜ਼ਰੂਰਤ ਹੈ ਤੇ ਇੱਥੇ ਆ ਕੇ ਖੜ੍ਹ ਕੇ ਪਤਾ ਚੱਲਦਾ ਹੈ ਕਿ ਹਾਂ, ਕਿ ਆਪਾਂ ਹਾਲੇ ਤੱਕ ਆਪਣੇ ਕੰਫਰਟ ਜ਼ੋਨ ਵਿੱਚ ਹੈਗੇ ਹਾਂ ਤੇ ਆਪਣੀ ਕਿੰਨੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਜੋ ਇਸ ਤਰ੍ਹਾਂ ਦੇ ਬੱਚੇ ਜੋ ਡਿਸੇਬਲ ਨੇ, ਜਿਨ੍ਹਾਂ ਨੂੰ ਅ, ਮਤਲਬ ਕਿ ਆਪਣੀ ਲਾਈਫ ਵਿੱਚ ਕਿੰਨਾ ਕੁਝ ਕਰੂਸ਼ੀਅਲ ਫੇਸ ਕਰਨਾ ਪੈਂਦਾ ਹੈ, ਲੇਕਿਨ ਆਪਣੇ ਛੋਟੇ ਜਿਹੇ ਐਫਰਟ ਨਾਲ, ਇੱਕ ਪਿਆਰ ਜਾਂ ਕੰਸਰਨ ਨਾਲ ਉਹਨਾਂ ਦੀ ਲਾਈਫ ਦੇ ਅੰਦਰ ਕਿੰਨਾ ਖੂਬਸੂਰਤ ਟਵਿਸਟ ਆ ਸਕਦਾ ਹੈ, ਇਹ ਅੱਜ ਆ ਕੇ ਮੈਨੂੰ ਪਤਾ ਚੱਲਿਆ।
ਤੁਹਾਡੇ ਵੱਲੋਂ ਵੀ ਨਗਦ ਇਨਾਮ ਦੇ ਕੇ ਬੱਚੇ ਦਾ ਹੌਸਲਾ ਅਫਜ਼ਾਈ ਕੀਤੀ ਗਈ ਹੈ।
I think financially well to do ਇਹ ਮੇਰੇ ਲਈ ਬਹੁਤ ਜ਼ਿਆਦਾ I think matter ਨਹੀਂ ਕਰਦਾ। ਮੇਰੇ ਮੈਨੂੰ ਜੋ ਸਮਝ ਆਈ ਹੈ ਅੱਜ ਆ ਕੇ ਕਿ ਮੈਂ ਇੱਕ ਐਜ਼ ਏ ਹੀਲਰ ਜਾਂ ਮੈਂ ਆਰਟ ਆਫ ਲਿਵਿੰਗ ਦੇ ਅੰਦਰ ਜੋ ਜੋ ਕਲਾ ਦੇਖਦੀ ਆਇਆ, ਗੁਰੂਦੇਵ ਨੇ ਇੰਨੇ ਖੂਬਸੂਰਤ ਪ੍ਰੋਜੈਕਟ ਰੱਖੇ ਨੇ ਜੋ ਸਪੈਸ਼ਲੀ ਡਿਸੇਬਲ ਚਾਈਲਡ ਲਈ ਨੇ। ਮੇਰਾ ਜੋ ਨੈਕਸਟ ਸਟੈਪ ਰਹੇਗਾ, ਜੋ ਮੈਂ ਇਨੀਸ਼ੀਏਟਿਵ ਲੈ ਰਹੀ ਹਾਂ ਕੋਮਲ ਲਈ, ਕਿ ਇੰਟਿਊਸ਼ਨ ਪ੍ਰੋਸੈਸ ਦਾ ਇੱਕ ਦੋ ਜਾਂ ਤਿੰਨ ਦਿਨ ਦਾ ਮੈਡੀਟੇਸ਼ਨ ਦਾ ਪ੍ਰੋਗਰਾਮ ਹੁੰਦਾ ਹੈ, ਜਿਹਦੇ ਕਰਕੇ ਬੱਚੇ ਜੋ ਦੇਖ ਨਹੀਂ ਸਕਦੇ, ਜਿਨ੍ਹਾਂ ਨੇ ਦੇਖਿਆ ਨਹੀਂ ਕਿ ਰੰਗ ਕੀ ਹੁੰਦੇ ਨੇ, ਜਾਂ ਉਹਨਾਂ ਦੀ ਲਾਈਫ ਇੰਨੀ ਕੁ ਕਰੂਸ਼ੀਅਲ ਹੁੰਦੀ ਹੈ ਕਿ ਉਹ ਆਪਣੇ ਆਪ ਨੂੰ ਜੱਜ ਨਹੀਂ ਕਰ ਸਕਦੇ, ਕਿਸੇ ਚੀਜ਼ ਨੂੰ ਨਹੀਂ ਦੇਖ ਸਕਦੇ, ਤਾਂ ਮੈਂ ਇਹ ਕੋਰਸ ਉਹਨੂੰ ਕਰਵਾਉਣਾ ਚਾਹਾਂਗੀ। ਤਾਂ ਮੇਰੇ ਲਈ ਇਹ ਇੱਥੇ ਆਉਣਾ ਵਰਥ ਹੋਏਗਾ, ਕਿਉਂਕਿ ਇਹਦੀ ਲਾਈਫ ਦਾ ਟਵਿਸਟ ਉਦੋਂ ਆਏਗਾ ਜਦੋਂ ਇਹਨੂੰ ਸਾਰੀ ਚੀਜ਼ਾਂ ਦਾ ਦਿਖਣਾ, ਸਮੈਲ ਕਰਨਾ ਜਾਂ ਫਿਰ ਉਹਨੂੰ ਇਹ ਦੇਖਣਾ ਕਿ ਕਿਹੜੀ ਚੀਜ਼ ਕਿੰਨ ਅ, ਦੁਨੀਆ ਕਿੰਨੀ ਕਲਰਫੁੱਲ ਹੈ ਤੇ ਕਿੰਨੀ ਖੂਬਸੂਰਤ ਹੈ।
ਜੀ।
Thank you.
Sir ਮੈਮ ਖੁਸ਼ਬੂ ਮੈਮ ਨੇ।
ਜੋ ਇੱਕ ਗੁੜੀ ਗੁੜੀਆ ਜੋ ਕਿ ਸਪੈਸ਼ਲ ਸਕੂਲ ਵਿੱਚ ਪੜ੍ਹਦੀ ਹੈ ਅਤੇ ਇਹਦੀ ਆਵਾਜ਼ ਬਹੁਤ ਹੀ ਪਿਆਰੀ ਹੈ ਅਤੇ ਉਹਨੂੰ ਦੇਖਦੇ ਹੋਏ, ਇਹਦੇ ਹੁਨਰ ਨੂੰ ਦੇਖਦੇ ਹੋਏ ਅੱਜ ਇਹਨੂੰ ਹਰਮੋਨੀਅਮ ਦੇ ਨਾਲ ਸਪੀਕਰ ਅਤੇ ਨਾਲ ਕੁਛ ਨਗਦ ਰਾਸ਼ੀ ਭੇਟ ਕੀਤੀ ਗਈ ਹੈ ਆਪਣੇ ਸ਼ੇਰੀ ਜੀ ਵੱਲੋਂ ਅਤੇ doctor B D Sachdeva memorial welfare society ਔਰ ਸਾਬੀ ਵੀਰ ਵੱਲੋਂ ਇਹ ਸਹਿਯੋਗ ਕੀਤਾ ਗਿਆ ਗੁੜੀਆ ਦਾ। ਅਤੇ ਅੱਗੇ ਫਿਊਚਰ ਵਿੱਚ ਵੀ ਕੋਈ ਵੀ ਇਹਨੂੰ ਕਿਸ ਤਰ੍ਹਾਂ ਦੀ ਜ਼ਰੂਰਤ ਪਵੇਗੀ, ਸਾਡੀ ਸੁਸਾਇਟੀ ਇਹਦੇ ਨਾਲ ਖੜ੍ਹੀ ਹੈ ਅਤੇ ਇਹਦੇ ਹੁਨਰ ਵਿੱਚ ਜਿੱਥੇ ਜਿੱਥੇ ਇਹਨੂੰ ਲੋੜ ਪਏਗੀ ਸਾਡੀ, ਅਸੀਂ ਇਹਦੇ ਨਾਲ ਹਾਂ।
ਫਿਰ ਵੀ ਕਿਤੇ ਨਾ ਕਿਤੇ ਹੌਸਲਾ ਹਾਰ ਜਾਂਦੇ ਹਾਂ ਔਰ ਅ, ਘਬਰਾ ਵੀ ਜਾਂਦੇ ਹਾਂ। ਤਾਂ ਮੈਨੂੰ ਲੱਗਦਾ ਕਿ ਜਦੋਂ ਆਪਾਂ ਇਸ ਤਰ੍ਹਾਂ ਦੇ ਬੱਚਿਆਂ ਦੇ ਨਾਲ, ਇਸ ਤਰ੍ਹਾਂ ਦੇ ਵਿਅਕਤੀਆਂ ਦੇ ਨਾਲ ਜਦੋਂ ਸਮਾਜ ਦੇ ਵਿੱਚ ਮਿਲਦੇ ਹਾਂ, ਤਾਂ ਸਾਨੂੰ ਇਹਨਾਂ ਤੋਂ ਪ੍ਰੇਰਨਾ ਜ਼ਰੂਰ ਲੈਣੀ ਚਾਹੀਦੀ ਹੈ ਕਿ ਅ, ਕਿਸੇ ਵੀ ਚੀਜ਼ ਤੋਂ ਅ, ਡਰੇ ਬਿਨਾਂ ਜਿਹੜਾ ਹੈ ਜ਼ਿੰਦਗੀ ਵਿੱਚ ਹੌਸਲਾ ਰੱਖੇ ਰੱਖ ਕੇ ਅੱਗੇ ਵਧਣਾ ਬਹੁਤ ਜ਼ਰੂਰੀ ਹੈ ਔਰ ਇਹਨਾਂ ਬੱਚਿਆਂ ਤੋਂ ਇਹ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਇਹੋ ਜਿਹੇ ਵਿਅਕਤੀਆਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਤਾਂ ਹਮੇਸ਼ਾ ਜਿਹੜਾ ਇਹ ਉਹ ਇਹਨਾਂ ਤੋਂ ਗੁਣ ਜ਼ਰੂਰ ਲੈਣਾ ਚਾਹੀਦਾ ਹੈ। ਤਾਂ ਕਹਿੰਦੇ ਨਾ, ਔਖਾ ਕੰਮ ਨਾ ਕੋਈ ਜਹਾਨ ਉੱਤੇ, ਹੁੰਦਾ ਕਰਨਾ ਸਦਾ ਆਰੰਭ ਔਖਾ। ਹੋਏ ਹੌਸਲਾ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਤਾਂ ਇਹਨਾਂ ਬੱਚਿਆਂ ਨੂੰ ਦੇਖ ਕੇ, ਇਹੋ ਜਿਹੇ ਵਿਅਕਤੀਆਂ ਨੂੰ ਦੇਖ ਕੇ ਜਿਹੜੇ ਇੱਕ ਨਵੇਂ ਖੰਭ ਮਿਲਦੇ ਨੇ ਔਰ ਉਹਨਾਂ ਖੰਭਾਂ, ਕਹਿੰਦੇ ਸਿਰਫ ਖੰਭ ਹੋਣੇ ਜ਼ਰੂਰੀ ਨਹੀਂ ਹੁੰਦੇ, ਉਹਨਾਂ ਖੰਭਾਂ ਨੂੰ ਜਿਹੜੇ ਉਡਾਨ ਵਾਸਤੇ ਹੌਸਲਾ ਤੇ ਹਿੰਮਤ ਵੀ ਹੋਣੀ ਚਾਹੀਦੀ ਹੈ। ਤਾਂ ਇਹਨਾਂ ਨੂੰ ਵੇਖ ਕੇ ਜਿਹੜਾ ਅੱਜ ਹਿੰਮਤ ਤੇ ਹੌਸਲਾ ਵੀ ਬਹੁਤ ਵਧਿਆ। ਤਾਂ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਕਿ ਸਾਨੂੰ ਅੱਜ ਇੱਥੇ ਆਉਣ ਦਾ ਔਰ ਇਹਨਾਂ ਦੇ ਨਾਲ ਜਿਹੜਾ ਇਹ ਟਾਈਮ ਸਪੈਂਡ ਕਰਨ ਦਾ ਵੀ ਮੌਕਾ ਮਿਲਿਆ।
ਆ ਦੇਖੋ।
ਬਹੁਤ ਹੀ ਵੱਡਾ ਧੰਨਵਾਦ ਕਰਦੀ ਹਾਂ ਜੀ।